ਸਾਡੀ ਕਿਸਮਤ 'ਚ ਪਤਾ ਨਹੀਂ ਚੈਨ ਈ ਨਹੀਂ ਹੈਗਾ।
ਓ ਹਾਂ ਜੀ, ਕਿੱਦਾਂ ਮਹਾਰਾਜ?
ਓ ਠੀਕ ਏ ਭਰਾ, ਚਾਹ ਬਣਾਣ ਲੱਗਾ, ਮੇਰੇ ਲਈ ਬਣਾ ਯਾਰ, ਮੈਂ ਵੀ।
ਚਾਹ ਮੈਂ ਪਹਿਲੋਂ ਧਰੀ ਹੋਈ ਤਿੰਨ ਚਾਰ ਕੱਪ।
ਛੱਡ ਯਾਰ ਐਵੇਂ।
ਕੀ ਗਲ ਕੀ ਹੋਈ? ਬੜਾ ਮੂਡ ਖਰਾਬ ਕੀ ਗਲ ਕੀ ਹੋਈ ਭਾ?
ਹੋ ਗਿਆ ਯਾਰ ਅੱਜ। ਓਏ ਹੋਣਾ ਕੀ ਯਾਰ, ਸੋਹਰਿਆਂ ਦੇ ਗਿਆ ਸੀ ਯਾਰ।
ਅੱਛਾ।
ਆਹੋ।
ਚੰਗੀ ਸੇਵਾ ਕਰਾ ਕੇ ਆਇਆ ਫੇਰ।
ਸੇਵਾ ਸੁਆਹ ਕਰਾਣੀ ਸੇਵਾ ਇੱਥੇ।
ਕਿਉਂ?
ਮੂੰਹ ਤੇ ਕਾਲਖ ਮਾਰ ਕੇ ਭੇਜ ਤਾ ਮੇਰੇ, ਹੈਂ।
ਪਾਣੀ ਪਿਲਾਵਾਂ?
ਓ ਪਾਣੀ ਬਾਅਦ ਚ ਪੀਨੇ ਆਂ ਯਾਰ, ਕੋਈ ਗੱਲ ਨਹੀਂ।
ਹਾਂ, ਕੀ ਹੋਇਆ ਕੀ?
ਕੀ ਬੰਦਾ ਕਰੇ ਯਾਰ, ਜਨਾਨੀਆਂ ਵੀ ਨਾ ਬਸ ਬੰਦੇ ਦਾ ਨਾ ਜੀਣਾ ਈ ਹਰਾਮ ਕਰਕੇ ਰੱਖ ਦਿੰਦੀਆਂ।
ਕੀ ਹੋ ਕੀ ਗਿਆ?
ਹਾਂ, ਸਵੇਰ ਦੀ ਮੇਰੇ ਪਿੱਛੇ ਪਈ ਸੀ, ਜਾ ਮੰਮੀ ਨੂੰ ਮਿਲ ਆ, ਮੰਮੀ ਦਾ ਪਤਾ ਲੈ ਆ, ਮੰਮੀ ਦਾ ਪਤਾ ਲੈ ਆ।
ਅੱਛਾ।
ਹੈਂ? ਹਾਂ। ਓ ਭਰਾਵਾ, ਸੋਹਰਿਆਂ ਦੇ ਗਿਆ ਸੀ।
ਹਾਂ।
ਓ ਮੈਂ ਕਿਹਾ ਹੁਣ ਖਾਲੀ ਬੰਦਾ ਜਾਂਦਾ ਚੰਗਾ ਨਹੀਂ ਲੱਗਦਾ ਸੋਹਰਿਆਂ ਦੇ।
ਆਹੋ, ਉਹ ਤਾਂ ਹੈ।
ਆਹੋ। ਤੇ ਮੈਂ ਕਿਹਾ ਚਲੋ ਜਾਂਦੇ ਕੇਲੇ ਈ ਲੈ ਆਨੇ ਆਂ।
ਅੱਛਾ।
ਮੈਂ ਭਰਾਵਾ, ਤੈਨੂੰ ਪਤਾ ਈ ਭਾਅ ਕੀ ਅੱਜਕੱਲ੍ਹ, ਇੰਨੇ ਮਹਿੰਗੇ ਹੋਏ ਪਏ ਕੇਲੇ, ਫਰੂਟ। ਆਹੋ, ਮੈਨੂੰ ਕਹਿੰਦਾ 80 ਰੁਪਏ ਦਰਜਨ।
ਓਹੋ।
ਓ ਮੈਂ ਕਿਹਾ ਭਰਾਵਾ, ਓ ਕੋਈ ਰੱਬ ਨੂੰ ਜਾਣਦੇ ਨਹੀਂ, ਕੋਈ ਘੱਟ ਕਰ। ਓ ਮਸਾਂ ਭਰਾ ਤਰਲੇ ਤੁਰਲੇ ਪਾ ਕੇ ਤੇ 75 ਰੁਪਏ ਦਰਜਨ ਕਰਾ ਕੇ ਤੇ ਦੋ ਦਰਜਨ ਕੇਲੇ ਲੈ ਕੇ ਆਇਆ ਸੀ ਮੈਂ 150 ਰੁਪਏ ਦੇ ਸੋਹਰਿਆਂ ਦੇ।
ਭਾ, ਗੱਲ ਕਿੱਥੇ ਮੁੱਕਦੀ ਹੁਣ, ਇਹ ਵੀ ਦੱਸ ਦੇ ਨਾ।
ਗੱਲ ਕੀ ਮੁੱਕਣੀ ਭਰਾਵਾ, ਜਦੋਂ ਮੈਂ ਵਾਪਸ ਆਣ ਲੱਗਾ ਤੇ 100 ਰੁਪਈਆ ਪਾ ਕੇ ਮੇਰੀ ਜੇਬ 'ਚ, ਤੇ ਨਾਲੇ ਮੈਨੂੰ ਪਿਆਰ ਦਿੱਤਾ, ਨਾਲੇ ਮੇਰੇ ਵਾਲ ਢਾਹ ਦਿੱਤੇ ਤੇ ਨਾਲੇ ਮੈਨੂੰ 50 ਰੁਪਏ ਦਾ ਘਾਟਾ ਕਰਾ ਤਾ।
ਅੱਛਾ, ਤੈਨੂੰ 50 ਦਾ ਘਾਟਾ ਪੈ ਗਿਆ।
ਆਹ ਤੇ ਹੋਰ ਕੀ ਏ।
ਵੈਸੇ ਮੈਨੂੰ ਇੱਕ ਗੱਲ ਦੱਸ ਭਾ, ਬਈ ਤੂੰ ਸੱਸ ਨੂੰ ਮਿਲਣ ਗਿਆ ਸੀ ਕਿ ਉੱਥੇ ਕੇਲੇ ਵੇਚਣ ਗਿਆ ਸੀ?
ਆ ਗਿਆ ਮੂੰਹ ਤੇ ਹਾਸਾ। ਟਿੱਕੀ ਚਾਚਾ।